ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਾਹਿਬ ਚੇਤ ਸਿੰਘ ਨਗਰ ਵਿੱਚ ਅੱਖਾਂ ਦਾ, ਦੰਦਾਂ ਦਾ ਫ੍ਰੀ ਹਸਪਤਾਲ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਸੋਹਾਣਾ ਹਸਪਤਾਲ ਦੇ ਸਹਿਯੋਗ ਨਾਲ ਹੋ ਰਿਹਾ ਹੈ। ਇਸ ਵਿੱਚ ਸੰਗਤਾਂ ਹੁੰਮ ਹੁਮਾ ਕੇ ਮਹੱਲੇ ਦੇ, ਦੂਸਰੇ ਨਾਲ ਦੇ ਮਹੱਲਿਆਂ ਦੇ ਵੀ ਆ ਰਹੇ ਨੇ ਤੇ ਜਿਹਦਾ ਕਿ ਫਾਇਦਾ ਉਠਾਇਆ ਜਾ ਰਿਹਾ। ਇਹ ਕੈਂਪ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਸੰਧਿਆ ਦੇ ਮੌਕੇ ਤੇ ਲਗਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਚਿੰਨ੍ਹਾਂ ਤੇ ਅਸੀਂ ਚੱਲ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਾਹਿਬ ਚੇਤ ਸਿੰਘ ਨਗਰ ਵਿੱਚ ਅੱਖਾਂ ਦਾ, ਦੰਦਾਂ ਦਾ ਫ੍ਰੀ ਹਸਪਤਾਲ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਸੋਹਾਣਾ ਹਸਪਤਾਲ ਦੇ ਸਹਿਯੋਗ ਨਾਲ ਹੋ ਰਿਹਾ ਹੈ। ਇਸ ਵਿੱਚ ਸੰਗਤਾਂ ਹੁੰਮ ਹੁਮਾ ਕੇ ਮਹੱਲੇ ਦੇ, ਦੂਸਰੇ ਨਾਲ ਦੇ ਮਹੱਲਿਆਂ ਦੇ ਵੀ ਆ ਰਹੇ ਨੇ ਤੇ ਜਿਹਦਾ ਕਿ ਫਾਇਦਾ ਉਠਾਇਆ ਜਾ ਰਿਹਾ। ਇਹ ਕੈਂਪ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਸੰਧਿਆ ਦੇ ਮੌਕੇ ਤੇ ਲਗਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਚਿੰਨ੍ਹਾਂ ਤੇ ਅਸੀਂ ਚੱਲ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।